ਲੈਣ ਦੇਣ ਜਾਂ ਆਪਾਂ ਉਦੋਂ ਪਰਿਵਾਰ ਵਾਲੇ ਆਪਣਾ ਵੀ ਉਹਨਾਂ ਹੀ ਸਾਰਿਆਂ ਦਾ ਇੱਥੇ ਬੈਠੇ ਆ। ਮੈਂ ਗੱਲ ਕਹਿਣਾ ਨਹੀਂ ਚਾਹੁੰਦਾ, ਪਰ ਆਪਾਂ ਉਦੋਂ ਕਿਸੇ ਨਾ ਕਿਸੇ ਚੀਜ਼ ਨੂੰ ਆਪਾਂ ਉੱਥੇ ਮੈਨੇਜ ਕਰ ਸਕਦੇ ਹੁੰਦੇ ਆ ਜੇ ਕੋਈ ਗੱਲ ਕਰਦਾ ਕੋਈ ਬੰਦਾ।
ਸਾਨੂੰ ਵਿਰਕ ਸਾਹਿਬ ਕਹਿੰਦੇ ਆ, ਸਾਹਮਣੇ ਖੜੇ ਆ ਸਟਾਫ, ਕਹਿੰਦੇ ਜੀ ਉਹਨਾਂ ਕੋਲੇ 18 ਕਿੱਲੇ ਜ਼ਮੀਨ ਹੈ। ਜੇ ਅੱਜ ਉਹਨਾਂ ਕੋਲੇ 3 ਕਿੱਲਿਆਂ ਤੋਂ ਜ਼ਮੀਨ ਵੱਧ ਨਿਕਲ ਜੇ, ਮੈਂ
ਯਾਰ ਇੱਕ ਮਿੰਟ ਵੀਰ, ਇੱਕ ਮਿੰਟ ਸਤਨਾਮ ਯਾਰ, ਇਹ ਨਹੀਂ ਜ਼ਮੀਨ ਸਾਨੂੰ ਕੋਈ ਨਹੀਂ, ਸਾਨੂੰ ਉਹਦੇ ਨਾਲ ਕੋਈ ਨਹੀਂ, ਅਸੀਂ ਸਾਨੂੰ ਕਿਸੇ ਇੱਕ ਮਿੰਟ ਯਾਰ ਸਤਨਾਮ।
ਸਾਡੇ ਕੋਲ ਤਾਂ
ਸਾਨੂੰ ਇਹ ਵੀ ਆਖਿਆ ਜੀ ਜਿੰਨੇ ਬੈਠੇ ਅਨਪੜ੍ਹ ਬੈਠੇ ਆ।
ਯਾਰ ਇੱਕ ਮਿੰਟ। ਯਾਰ ਇੱਕ ਮਿੰਟ।
ਹੋਈ।
ਨਹੀਂ ਗਿਆ।
ਸਰਦਾਰ ਸਾਹਿਬ, ਇੱਕ ਮਿੰਟ ਮੇਰੀ ਗੱਲ ਸੁਣੋ।
ਨਹੀਂ ਗਿਆ ਵਾਂ।
ਸਾਡੇ ਨਾਲ ਤੁਸੀਂ ਮਤਲਬ ਆਪਾਂ ਜਿੰਨੀਆਂ ਗੱਲਾਂ ਇਹਨੂੰ ਗੱਲਾਂ ਨੂੰ ਗੱਲਾਂ ਨਹੀਂ ਸਾਡੇ ਨਾਲ ਇੱਕ ਮਿੰਟ ਯਾਰ ਸਤਨਾਮ, ਸਾਡੇ ਨਾਲ ਕੋਆਪਰੇਟ ਕਰੋ।
ਹਾਂਜੀ।
ਅਸੀਂ ਨਾਲ ਆ ਤੁਹਾਡੇ, ਸਾਨੂੰ ਵੀ ਸਿੰਪਥੀ ਹੈ, ਅਸੀਂ ਬੰਦੇ ਫੜਾਂਗੇ, ਪਰ ਜੇ ਸਾਨੂੰ ਤੁਸੀਂ ਮਤਲਬ ਇੱਥੇ ਆਕੂਪਾਈ ਕਰ ਲਓਗੇ, ਅਸੀਂ ਆਪਣਾ ਕੰਮ ਕਿੱਦਾਂ ਕਰ ਸਕਦੇ ਹਾਂ ਜੀ? ਸਰਦਾਰ ਸਾਹਿਬ, ਜਾਂ ਤੇ ਅਸੀਂ FIR ਨਾ ਅਸੀਂ ਨਾ ਜਾਂ ਤੇ ਤੁਸੀਂ ਸਰਦਾਰ ਸਾਹਿਬ ਸਾਨੂੰ ਤਾਂ ਕਹੋ, ਜਾਂ ਤੇ ਅਸੀਂ FIR ਨਾ ਦਰਜ ਕੀਤੀ ਹੋਵੇ, ਪੁਲਿਸ ਨੇ ਸਹਿਯੋਗ ਨਾ ਕੀਤਾ ਹੋਵੇ ਤੁਹਾਡੇ ਨਾਲ, ਜਾਂ ਪੁਲਿਸ ਨਾ ਗਈ ਹੋਵੇ। ਪੁਲਿਸ ਆਪਣਾ ਕੰਮ ਕਰੀ ਜਾਂਦੀ ਹੈ ਨਾ। ਫਿਰ ਇਦਾਂ ਨਹੀਂ ਜੀ, ਫਿਰ ਮਤਲਬ ਆਪਾਂ ਇੱਥੇ ਬਹਿ ਗਏ ਹਾਂ, ਅਸੀਂ ਇੱਥੇ ਤੁਹਾਡੇ ਆਕੂਪਾਈ ਹੋ ਗਏ ਸਾਰੇ, ਅਸੀਂ ਤਾਂ ਕੰਮ ਹੀ ਨਹੀਂ ਕਰ ਸਕਦੇ ਆਪਣਾ ਕੋਈ।
ਨਹੀਂ, ਅਸੀਂ ਸ਼ਾਂਤਮਈ ਬੈਠੇ ਹਾਂ, ਚੁੱਪ ਉਹਨੇ ਆਪਣਾ ਇੱਕ ਦਿਨ ਜਾਂ ਕੁਛ ਵੀ ਆ।
ਨਹੀਂ ਸਰਦਾਰ ਸਾਹਿਬ, ਫਿਰ ਇਹ ਨਹੀਂ ਸਰਦਾਰ ਸਾਹਿਬ, ਇਦਾਂ ਨਹੀਂ, ਸਾਨੂੰ ਟਾਈਮ ਲੱਗਦਾ ਹੁੰਦਾ ਵੀ ਜੇ ਮੈਂ ਤੁਹਾਨੂੰ ਕਹਦਾ ਵੀ ਉਹ ਹੁਣੇ ਫੜ ਦੂੰ, ਜਾਂ ਮੈਂ
ਹਾਂਜੀ
ਹਰੇਕ ਕੰਮ ਨੂੰ ਟਾਈਮ ਲੱਗਣਾ, ਜੇ ਹੁਣ ਟਿੱਕੇ ਵੀ ਆ ਤਾਂ ਲੱਭਣ ਨੂੰ ਵੀ ਟਾਈਮ ਲੱਗਿਆ।
ਕਿਹੜੇ ਕੋਈ ਫੜ ਕੇ ਕਿਤੇ ਬਿਠਾਏ, ਅਸੀਂ ਵੀ ਇੱਥੇ ਫੜ ਲਈਏ। ਅਸੀਂ ਇੱਕ ਮਿੰਟ ਯਾਰ, ਟੈਕਨੀਕਲ ਤੌਰ ਤੇ ਟੀਮਾਂ ਬਣਾਈਆਂ, ਟੈਕਨੀਕਲ ਤੌਰ ਤੇ ਸੋਰਸ ਲਾ ਕੇ ਅਸੀਂ ਵੀ ਆਪਣੇ ਲੈਵਲ ਤੇ ਲੱਗੇ ਹੋਏ ਹਾਂ।
ਹਾਂ,
ਇਹ ਰੇਡਾਂ ਵੀ ਕਰੀ ਜਾਂਦੇ ਆਲੇ ਦੁਆਲੇ ਰਿਸ਼ਤੇਦਾਰ ਹਰ ਇੱਕ ਬੰਨੇ ਕਰ ਰਹੇ, ਪਰ ਜੇ ਸਾਨੂੰ ਤੁਸੀਂ ਕਰਨ ਦੋਗੇ ਤਾਂ ਫਿਰ ਕਰਾਂਗੇ। ਤੁਸੀਂ ਸਾਨੂੰ ਆਪ ਇੱਥੇ 3 ਦਿਨਾਂ ਦਾ ਬੰਨਿਆ ਹੋਇਆ।
ਸਹਿਮਤੀ ਨਾਲ ਗੱਲ ਕਰਦੇ, ਤੁਹਾਡੀ ਪੁਲਿਸ ਦਾ ਰਵੱਈਆ ਵੇਖੋ ਕੀ ਹੈ ਜੀ।
ਸਾਹਿਬ, ਮੈਂ ਇੱਥੇ ਆਇਆ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਮੈਂ ਬੇਨਤੀ ਤੁਹਾਡੇ ਨਾਲ ਕਰ ਰਿਹਾ ਵੀ ਪਰ ਸਾਡੇ ਨਾਲ ਕੋਆਪਰੇਟ ਕਰੋ ਨਾ ਯਾਰ ਤੁਸੀਂ ਤਾਂ ਆਪਾਂ ਹੁਣ ਸਾਰੇ ਜਣੇ ਇੱਥੇ ਬਹਿ ਗਏ ਯਾਰ।
ਹਾਂਜੀ, ਤੁਸੀਂ ਸਾਡੇ
ਕਰਾਂਗੇ, ਕਰਾਂਗੇ, ਜ਼ਰੂਰ ਕਰਾਂਗੇ। ਆ ਐਸਐਚਓ ਸਾਹਿਬ ਆ ਗਏ ਆ, ਮਦਦ ਕਰਾਂਗੇ।
ਐਸਐਸਓ ਸਾਹਿਬ ਨੇ ਵੀ ਬਹੁਤ ਵਧੀਆ ਗੱਲ ਕਰੀ ਆ, ਤੁਸੀਂ ਵੀ ਬਹੁਤ ਵਧੀਆ ਕੀਤੀ ਆ, ਪਰ ਡੀਐਸਪੀ ਦੇ ਸਾਹਿਬ ਤੇ ਮੈਨੂੰ ਇਹ ਆਇਆ, ਮੈਨੂੰ ਕੋਈ ਗੱਲ ਨਹੀਂ ਜੀ, ਮੈਨੂੰ ਇੰਨਾ ਦੁੱਖ ਆਇਆ ਜਦੋਂ ਇਹਨਾਂ ਨੇ ਆਖਿਆ ਵੀ ਅਨਪੜ੍ਹ ਬੰਦੇ ਬੈਠੇ ਆ।
ਉਹ
ਮੈਂ ਬਿਲਕੁਲ ਨਹੀਂ ਕਿਹਾ,
ਇਹ
ਨਹੀਂ ਕਿਹਾ ਜੀ ਕਿਸੇ ਨੇ।
ਉਹ ਕਿਉਂ ਕਹੂਗਾ ਯਾਰ?
ਇੱਕ ਤਿੰਨ ਇੱਕ 18 ਕਿੱਲਿਆਂ ਦੇ ਮਾਲਕ ਬੈਠੇ।
ਓਹੋ
ਚਲੋ ਸਾਹਿਬ, ਇੱਕ ਮਿੰਟ ਮੇਰੀ ਗੱਲ ਸੁਣੋ।
ਹਾਂਜੀ,
ਓਹੋ,
ਕਈ ਵਾਰੀ ਇੱਕ ਮਿੰਟ ਯਾਰ, ਕਈ ਵਾਰੀ ਆਪਾਂ ਉਸ ਚੀਜ਼ ਤੇ ਨਾ ਆਈਏ ਆਪਾਂ।
ਕੱਲ ਪ੍ਰਧਾਨ ਨਾਲ ਵੀ ਬਹਿਸ ਕੀਤੀ ਆਈ ਉਹਦਾ ਪ੍ਰਧਾਨ ਨੇ ਕਿਹਾ ਮੈਂ ਹੋਮਗਾਰਡ ਦਾ, ਉਹਨੇ ਕਿਹਾ ਮੈਂ ਹੋਮਗਾਰਡ ਦਾ ਪ੍ਰਧਾਨ ਆ ਜੀ।
ਉਹ ਮੈਂ ਹੁਣ ਜੇ ਸਮਝਾਇਆ, ਸਮਝਾਉਣਾ ਬਹਿਸ ਕਹਿ ਲੋ, ਸਮਝਾਉਣ ਵਾਲੀ ਗੱਲ ਹੈ।
ਇੱਕ ਮਿੰਟ ਸਤਨਾਮ,
ਹਾਂ, ਸਮਝਾਉਣਾ ਤੁਹਾਨੂੰ।
ਤੁਸੀਂ ਆਪਦੇ ਆਪ ਤੇ ਕਿੰਤੂ ਪਰੰਤੂ ਕਰਿਆ ਜੀ।
ਉਹ ਇੱਕ ਮਿੰਟ ਸਰਦਾਰ ਸਾਹਿਬ, ਇੱਕ ਮਿੰਟ ਜੀ ਮੇਰੀ ਗੱਲ, ਇੱਕ ਮਿੰਟ ਸਤਨਾਮ ਯਾਰ, ਇੱਕ ਮਿੰਟ।
ਉਹ ਨਹੀਂ ਨਹੀਂ, ਇਹ ਤੁਹਾਡਾ
ਕਈ ਵਾਰੀ ਗੱਲਬਾਤ ਆਪਾਂ ਕੋਈ ਹੋਰ ਤਰੀਕੇ ਨਾਲ ਕਰਦੇ ਆ, ਲਿਆ ਕੇ ਤਾਂ ਹੋਰ ਤਰੀਕੇ ਨਾਲ ਲੈ ਜਾਂਦਾ, ਉਹਦਾ ਮਤਲਬ ਹੋਰ ਨਿਕਲ ਆਉਂਦਾ, ਉਹਨੂੰ ਆਪਾਂ ਉਸ ਚੀਜ਼ ਨੂੰ ਛੱਡੀਏ।
ਹਾਂ।
ਤੁਸੀਂ ਬ੍ਰਦਰ ਜਦੋਂ ਤੁਸੀਂ ਪਹਿਲੇ ਦਿਨ ਮੈਨੂੰ ਲੱਗਦਾ ਨਹੀਂ ਆਏ ਤੁਸੀਂ, ਜਿੱਦਣ ਡੈੱਡ ਬੋਡੀਆਂ ਮਿਲੀਆਂ ਜਾਂ ਜਿੱਦਣ ਉੱਥੇ ਨਹਿਰ ਤੇ ਉਹਨੇ ਛਾਲ ਮਾਰੀ, ਜਿੱਦਣ ਵੀਡੀਓ ਬਾਅਦ ਚ ਵਾਇਰਲ ਹੋ ਗਈ, ਉਸ ਤੋਂ ਬਾਅਦ ਪੁਲਿਸ ਉੱਥੇ ਮੌਕੇ ਤੇ ਪਹੁੰਚੀ, ਟੀਮਾਂ ਬਣਾਈਆਂ, ਸਾਰੇ ਸਾਡੇ ਗੋਤਾਖੋਰ ਆਪਣੇ ਬੰਦਿਆਂ ਦੇ ਵਿੱਚ ਲੱਭਦੇ ਰਹੇ। ਠੀਕ ਹੈ, ਜਾਂ ਤੇ ਆਪਾਂ ਨਾ ਕੋਆਪਰੇਟ ਕਰਦੇ ਹੋਈਏ ਯਾਰ, ਫਿਰ ਗੱਲ
2 ਦਿਨ ਦਾ ਦੇ ਦਿਓ ਜੀ। ਐਮਐਲਏ ਸਾਹਿਬ ਨੇ 2 ਦਿਨ ਦਾ ਟਾਈਮ ਦਿੱਤਾ ਐਸਐਚਓ ਸਾਹਿਬ।
ਉਹਨਾਂ ਨੇ ਕਹਿਤਾ ਫਿਰ ਹੁਣ ਅਫਸਰ ਖੜੇ ਆ, ਡਿਸਕਸ ਤਾਂ ਕਰਨੀ ਹੈ ਨਾ।
ਨਹੀਂ ਬਈ, ਉਹਨਾਂ ਨੇ ਤਾਂ ਚਲੋ ਉਹਨਾਂ ਨੇ ਆਪਣੇ ਨਾਲ ਕਹਿ ਪਰ ਮੈਂ ਨਹੀਂ ਕਹਿ ਸਕਦਾ ਵੀ ਅਸੀਂ 2 ਦਿਨਾਂ 'ਚ ਹੀ ਕਰ ਲਾਂਗੇ, ਪਰ ਅਸੀਂ ਜਿੰਨੀ ਜਲਦੀ ਛੇਤੀ ਹੋ ਸਕਦਾ ਅਸੀਂ ਕਰ ਲਾਂਗੇ।
ਉਹਨਾਂ ਨੇ ਤਾਂ ਕਿਹਾ ਹਨਾ, ਕਹਿਤਾ।
ਚਲੋ ਕਰੋ ਜੀ ਜਿੰਨੀ, ਪਰ ਸਾਨੂੰ ਵੀ ਵਿਸ਼ਵਾਸ ਦਿਵਾਓ ਨਾ ਵੀ ਆਹ ਫੜ ਲਏ ਬੰਦੇ ਜੀ ਅਸੀਂ। ਹਾਂਜੀ
3 ਦਿਨ ਹੋ ਗਏ, ਕੋਈ ਇੱਕ ਤਾਂ ਫੜਿਆ ਹੋਵੇ
ਬ੍ਰਦਰ, ਜਿੱਦਣ ਦੀ ਡੈੱਡ ਬੋਡੀਆਂ ਮਿਲੀਆਂ ਉਦੋਂ ਦੇ ਇੱਥੇ ਬੈਠੇ ਹੋਏ ਆਪਾਂ ਯਾਰ।
ਅਸੀਂ
ਮੇਰੀ ਗੱਲ ਸੁਣ, ਮੇਰੀ ਕਰਤੇ ਡੈੱਡ ਬੋਡੀ ਜਦੋਂ ਤੱਕ ਨਹੀਂ ਮਿਲੀ ਉਦੋਂ ਤੱਕ ਅਸੀਂ ਔਨ ਟੋਜ਼ ਰਹੇ। ਇੱਕ ਮਿੰਟ ਸਾਹਿਬ, ਮੇਰੀ ਗੱਲ ਸੁਣੋ। ਐਨਡੀਆਰਐਫ ਦੀਆਂ ਟੀਮਾਂ ਬੁਲਾਈਆਂ, ਗੋਤਾਖੋਰ, ਅਸੀਂ ਆਪਣੇ ਲੈਵਲ ਸਾਰਾ ਕੁਝ ਕੀਤਾ। ਚਲੋ ਡੈੱਡ ਬੋਡੀ ਮਿਲ ਗਈ, ਅਸੀਂ ਅੱਗੇ ਫਰਦਰ ਉਸ ਤੋਂ ਬਾਅਦ ਅੱਗੇ, ਉਸ ਤੋਂ ਬਾਅਦ ਤੁਸੀਂ ਇੱਥੇ ਬਹਿ ਗਏ। ਅਸੀਂ ਕੰਮ ਮੌਕਾ ਕਦੋਂ ਮਿਲਿਆ ਸਾਨੂੰ, ਤੁਸੀਂ ਦੱਸੋ ਨਾ।